ਹਾਂਜੀ ਮਾਨ ਸਾਹਿਬ, ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਫੜ ਕੇ ਨਾਭਾ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਤੁਸੀਂ ਬੜੀਆਂ ਸਟੇਜਾਂ ਦੇ ਉੱਤੇ ਆਪਣੀਆਂ ਭੇਡਾਂ ਦਾ, ਆਪਣੇ ਭਮੱਕੜਾਂ ਦਾ ਜਿਹੜਾ ਮਨੋਰੰਜਨ ਕਰਨ ਦੇ ਲਈ ਬੜੇ ਚੁਟਕਲੇ ਸੁਣਾਉਂਦੇ ਸੀ, ਬੜੀਆਂ ਗੱਲਾਂ ਸੁਣਾਉਂਦੇ ਸੀ ਕਿ ਜਿਹੜਾ ਸਿਰਹਾਣਾ ਮੰਗਦਾ ਮਜੀਠੀਆ, ਤੇ ਉਹਦਾ ਜਵਾਬ ਵੀ ਦਿੱਤਾ ਸੀ ਮਜੀਠੀਆ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਹੀ। ਕਹਿੰਦੇ ਮਾਨ ਸਾਹਿਬ ਨੂੰ ਦੱਸ ਦਿਓ ਕਿ ਮੈਨੂੰ ਸਿਰਹਾਣੇ ਸਰੂਣੇ ਦੀ ਲੋੜ ਨਹੀਂ, ਤੇਰਾ ਯਾਰ ਬਾਂਹ ਸਿਰਹਾਣੇ ਰੱਖ ਕੇ ਸੌਂਦਾ ਹੈ, ਸਿਰ ਦੇ ਥੱਲੇ ਰੱਖ ਕੇ ਸੌਂਦਾ ਹੈ। ਸੋ ਹੁਣ ਜਦੋਂ ਤੁਹਾਡੇ ਆਪਣੇ ਕਮਾਊ ਪੁੱਤ ਦੀ ਵਾਰੀ ਆਈ ਹੈ, ਤੁਹਾਡਾ ਕਮਾਊ ਪੁੱਤ ਮੰਗਦਾ ਗੱਦਾ, ਕਹਿੰਦਾ ਮੇਰੀ ਪਿੱਠ ਦੇ ਵਿੱਚ ਦਰਦ ਹੁੰਦਾ ਹੈ, ਹੁਣ ਤੁਹਾਡੀ ਜ਼ਬਾਨ ਨਹੀਂ ਖੁੱਲੀ, ਹੁਣ ਤੁਹਾਡੀ ਬੋਲਤੀ ਬੰਦ ਕਿਉਂ ਹੋ ਗਈ? ਵੈਸੇ ਤੁਹਾਡੀ ਅਕਸਰ ਆਦਤ ਹੈ ਕਿ ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੌਮੀ, ਜਦੋਂ ਗੱਲ ਤੁਹਾਨੂੰ ਤੁਹਾਡੇ ਉੱਤੇ ਆਉਂਦੀ ਹੈ ਫਿਰ ਤੁਹਾਡੀ ਬੋਲਤੀ ਬੰਦ ਹੋ ਜਾਂਦੀ ਹੈ, ਫਿਰ ਨਹੀਂ ਤੁਸੀਂ ਬੋਲਦੇ। ਤੇ ਹੁਣ ਤੁਸੀਂ ਦੱਸ ਦਿਓ ਵੀ ਤੁਸੀਂ ਗ- ਗੱਦਾ ਭੇਜੋਗੇ? ਉਹ ਮੰਗਦਾ ਨਾ ਤੁਹਾਡਾ ਯਾਰ ਡੀਆਈਜੀ ਐਸਐਚ ਭੁੱਲਰ, ਉਹ ਮੰਗਦਾ ਗੱਦਾ। ਹੁਣ ਤੁਸੀਂ ਇਹ ਤੁਸੀਂ ਦੇਖਣਾ ਵੀ ਗੱਦਾ ਨਵਾਂ ਲੈ ਕੇ ਭੇਜਣਾ ਕਿ ਉਹ ਗੱਦਾ ਭੇਜਣਾ ਜਿਹਦੇ ਪਰ ਬੈਠ ਕੇ ਉਹ ਵੰਡ ਵੰਡਈਆ, ਹਾਂ ਵੰਡ ਵੰਡਈਆ ਕਰਦੇ ਹੁੰਦੇ ਸੀ, ਉਹ ਗੱਦਾ ਭੇਜਣਾ ਕਿ ਨਵਾਂ ਲੈ ਕੇ ਭੇਜਣਾ? ਦੱਸਿਓ ਜ਼ਰੂਰ। ਪੰਜਾਬੀ ਪੁੱਛਦੇ ਨੇ, ਪੁੱਛਦੇ ਨੇ ਵੀ ਭੁੱਲਰ ਸਾਹਿਬ ਨੂੰ ਕਿਹੜਾ ਗੱਦਾ ਭੇਜਣਾ ਸੀਐਮ ਸਾਹਿਬ ਨੇ। ਠੀਕ ਹੈ, ਬਾਏ।